ਉਹ ਕੋਈ ਸਾਥ ਦੇਵੇ, ਕੋਈ ਇਹਨਾਂ ਨੂੰ ਕਰਨ ਬੇਦਖਲ ਇਹਨਾਂ ਨੂੰ।
ਤੇ ਤੇਰੀ ਦਿਲ ਦੀ ਤਮੰਨਾ ਕੀ ਅਸਲ ਦੇ ਵਿੱਚ?
ਮੇਰੀ ਤਾਂ ਇਹੀ ਹੈ ਜੀ, ਜਾਂ ਮੇਰੇ ਪੈਸੇ ਦਿੱਤੇ ਜਾਣ ਜਾਂ ਫਿਰ ਕੁੜੀ ਆ ਕੇ ਘਰੇ ਰਹੇ।
ਇੱਕ ਮੈਂ ਤੁਹਾਨੂੰ ਆਹ ਚੀਜ਼ ਦਿਖਾਉਣ ਲੱਗਿਆਗਾ ਪ੍ਰੂਫ ਆ, ਮਾੜਾ ਜਿਹਾ ਜ਼ੂਮ ਮਾਰ ਦਿਓ। ਇਹ ਪੱਕੇ ਤੌਰ ਦੇ ਉੱਤੇ ਸਟਾਮ ਲੈ ਕੇ ਅਦਾਲਤ ਦੇ ਵਿੱਚ ਤੁਹਾਡਾ ਲਿਖਤ ਲਿਖਿਆ ਹੋਇਆ ਹੈ।
ਇਹ ਹਾਂਜੀ, ਕਚਹਿਰੀਆਂ ਦੇ ਵਿੱਚ ਲਿਖ ਲਿਖਾ ਹੋਇਆ ਵਿਆਹ ਤੋਂ ਪਹਿਲਾਂ।
ਵਿਆਹ ਤੋਂ ਪਹਿਲਾਂ ਹੋਇਆ ਵੀ ਜੇ ਕੁੜੀ ਮੁੱਕਰਦੀ ਆ ਤਾਂ ਮੈਨੂੰ ਵਾਹਣ ਵੇਚ ਕੇ ਤੁਸੀਂ ਪੈਸੇ ਦਿਓ।
ਹਾਂਜੀ, ਹਾਂਜੀ, ਇਹਦੇ ਪਿਓ ਨੇ, ਇਹਦੇ ਦਾਦੇ ਦੇ ਸਾਈਨ ਹੋਏ ਵੇ ਆ ਮੇਰੇ ਕੋਲੇ। ਪੈਲੀ ਇਹਨੇ ਲਿਖਾਈ 8 ਕਿੱਲੇ।
ਅੱਛਾ।
8 ਕਿੱਲੇ ਪੈਲੀ ਹੈ ਮੇਰੇ ਕੋਲੇ, ਮੈਂ ਪੈਲੀ ਵੇਚ ਕੇ ਇਹਨੂੰ ਸਾਰੇ ਪੈਸੇ ਦਊਂਗਾ ਜੇਕਰ ਕੁੜੀ ਮੇਰੀ ਕੱਲ ਨੂੰ ਬਾਹਰ ਜਾ ਕੇ ਮੁੱਕਰਦੀ।
ਅੱਛਾ, ਇਹਨੇ ਇਹ ਗੱਲ ਕਹੀ ਆ?
ਇਹਨੇ ਪਹਿਲਾਂ।
ਪੈਲੀ ਇਹਦੇ ਕੋਲ ਕਿੰਨੀ ਆ?
ਪੈਲੀ ਇਹਦੇ ਕੋਲੇ ਜੀ 3 ਕਿੱਲੇ ਆ ਜੀ।
ਤੇ ਗੱਪ ਉਹਦੀ ਮਾਰ ਗਿਆ?
ਉਦੋਂ ਹੀ ਬਸ ਉਹ ਸਾਨੂੰ ਭਰੋਸੇ 'ਚ ਲੈਣ ਖਾਤਰ।
ਅੱਛਾ।
ਉਹ ਦੂਜੀ ਜ਼ਮੀਨ ਸੀਗੀ ਠੇਕੇ ਤੇ।
ਅੱਛਾ।
ਤੇ ਸਾਨੂੰ ਜਿਵੇਂ ਭਰੋਸੇ 'ਚ ਬੰਦੇ ਨੂੰ ਲੈਣਾ ਹੋਵੇ, ਯਾਰ ਮੈਂ ਤਾਂ ਲਿਖ ਲਿਖਾ ਵੀ ਕਰ ਲੂੰਗਾ ਮੈਂ ਤਾਂ। ਤੇ ਬੰਦੇ ਨੂੰ ਹੋ ਹੀ ਜਾਂਦਾ, ਕੁੜੀ ਦਾ ਪਿਓ ਆਪ ਕਹੀ ਜਾਂਦਾ ਵੀ ਮੇਰੇ ਨਾਲ ਤੁਸੀਂ ਲਿਖ ਲਿਖਾ ਕਰੋ, ਗੱਲ ਹੀ ਕੋਈ ਨਹੀਂ।
ਅੱਛਾ। ਆ ਬਾਈ, ਇਹ ਨਹੀਂ ਹੈਗਾ ਥੱਬਾ ਕਾਗਜ਼ਾਂ ਦਾ ਪਿਆ ਬਾਈ ਦਾ, ਝਾਕ ਲਓ, ਕੱਲਾ ਕੱਲਾ ਹਰ ਇੱਕ ਚੀਜ਼ ਦੀ ਪ੍ਰੂਫ ਆ ਮੇਰੇ ਵੀਰ ਕੋਲੇ।
ਜਿੰਨੇ ਖਾਤਿਆਂ 'ਚ ਪੈਸੇ ਗਏ ਬਾਹਰ ਇੱਧਰ, ਜੋ ਪੈਸਾ ਲੱਗਿਆ ਸਾਰਾ A to Z।
ਪਹਿਲਾਂ ਕਾਲਜ ਤੁਹਾਡਾ ਹੋਰ ਸੀ, ਫਿਰ ਬਦਲਿਆ ਵੀ ਇਹਨੇ।
ਬਦਲਿਆ, ਹਾਂ। ਪਹਿਲਾਂ ਉਹ 11 ਲੱਖ ਰੁਪਈਆ ਉਹ ਵੀ ਖਤਮ ਗਿਆ।
ਉਹ ਊਂ ਹੀ ਗਿਆ?
ਊਂ ਹੀ ਗਿਆ, ਹਾਂ।
ਨਾ ਧੀ ਦੇ ਨਾ ਪਿਓ ਦੇ, ਕਿਸੇ ਦੇ ਲੇਖੇ ਨਹੀਂ ਉਹ।
ਉਹ ਬਸ ਇਉਂ ਸੀ, ਜਦੋਂ ਪਹਿਲਾਂ ਰਿਫਿਊਜ਼ਲ ਆਈ ਗਈਆਂ ਵੀਜ਼ਾ ਲੈਣ ਖਾਤਰ।
ਹਾਂ। ਹਾਂ।
ਉਹ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੋਰ ਲੱਗ ਜਾਣਗੇ ਪੈਸੇ। ਪ੍ਰਾਈਵੇਟ ਕਾਲਜ ਲਿਆ, ਫਿਰ ਇਹ ਤੋਂ ਬਾਅਦ ਪਬਲਿਕ ਲੈ ਕੇ ਦਿੱਤਾ, ਉਹਦੀਆਂ ਫੀਸਾਂ ਭਰੀਆਂ। ਮੈਂ ਕਿਹਾ ਕੋਈ ਗੱਲ ਨਹੀਂ ਵੀ ਹੋ ਜੂ, ਜਦੋਂ ਆਪਾਂ ਇਕੱਠੇ ਹੋ ਗਏ, ਵਰਕ ਪਰਮਿਟ ਮਿਲ ਗਿਆ, ਸੈਟਲਮੈਂਟ ਹੋ ਜੂਗਾ।
ਕੈਨੇਡਾ ਵਾਲਿਓ, ਉਹ ਮੇਰੇ ਭਰਾਵੋ, ਜਿਹੜੇ ਉੱਥੇ ਮੇਰੇ ਵੀਰ ਰਹਿੰਦੇ ਆ, ਮੈਨੂੰ ਵੀ ਬੜੇ ਭਰਾਵਾਂ ਨੇ ਕਨੈਕਟ ਕਰਿਆ ਹਨਾ, ਭਰਾ ਨੂੰ ਵੀ ਕਰਿਆਗਾ। ਉਹ ਬੇਨਤੀ ਆ ਓਏ, ਮੈਂ ਕਰਦਾ ਹੱਥ ਬੰਨ੍ਹ ਕੇ ਬੇਨਤੀ, ਇਹਦਾ ਦੁੱਖ ਸਮਝੋ ਓਏ। 4 ਕਿੱਲਿਆਂ ਵਾਲਾ, ਉਹ 4 ਕਿੱਲਿਆਂ ਵਾਲੇ ਕੀ, ਸਾਰੇ ਸੀਜ਼ਨ 'ਚ ਕੁੱਲ ਮਿਲਾ ਕੇ 3 ਲੱਖ ਦੀ ਫਸਲ ਹੁੰਦੀ ਆ, 2.75 ਲੱਖ ਦੀ ਖਰਚਾ ਕੱਢ ਕੇ। ਉਹਦੇ ਵਿੱਚ ਖਾਣ ਪੀਣ, ਦਵਾਈਆਂ, ਦੱਲਾ ਸਭ ਕੁਝ ਆ ਜਾਂਦਾ। ਉਹ ਇਹਦਾ ਦਰਦ ਸਮਝੋ, ਇਹ ਭੋਲੇ ਜਵਾਕ ਦਾ ਓਏ, ਉਹ ਜਿਹਨੂੰ ਭਈਆਂ ਦੀ ਪਤੀਲੀ ਵਾਂਗੂ ਰਗੜ ਕੇ ਧਰ ਗਈ ਉਹ। ਵੀਰੋ।